ਵਾਰਡ ਨੰਬਰ ਪੰਜ ਤੋਂ bjp ਦੇ ਕਾਉਂਸਲਰ Kriti Arora ਜੀ ਮੌਜੂਦ ਨੇ। ਇਸ ਤਰ੍ਹਾਂ ਦਾ ਜਿਹੜਾ ਤੁਸੀਂ ਮਹਿਸੂਸ ਕਰ ਰਹੇ ਹੋ? ਪਹਿਲਾਂ ਤੁਹਾਡਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਕ੍ਰਿਤੀ। ਤੇ ਚਾਰ ਸਾਲ ਜਿਹੜੇ ਵਿਕਾਸ ਹੋਇਆ, ਕਿਸ ਤਰ੍ਹਾਂ ਦਾ ਵਿਕਾਸ ਜਿਹੜਾ ਇਲਾਕੇ ਦੇ ਵਿੱਚ ਹੋਇਆ?
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ, ਤੁਸੀਂ ਮੈਨੂੰ ਆਪਣੇ ਚੈਨਲ ਤੇ ਲੈ ਕੇ ਆਏ ਜੀ। ਵਿਕਾਸ ਦੀ ਜੇ ਅਸੀਂ ਗੱਲ ਕਰੀਏ ਤੇ ਤੁਸੀਂ ਦੇਖਿਆ ਹੈ ਕਿ ਪਹਿਲੇ ਤੋਂ ਵੀ ਕੋਈ ਵਿਕਾਸ ਇੱਥੇ ਚਾਰ ਸਾਲ ਦੀ ਸਰਕਾਰ ਹੋ ਗਈ ਹੈ ਤੇ ਉਹਨਾਂ ਨੇ ਕੋਈ ਵਿਕਾਸ ਨਹੀਂ ਕੀਤਾ, ਤੇ ਅੱਜ ਹੁਣ ਅੱਠ ਮਹੀਨੇ ਹੋਣ ਤੋਂ ਆਏ ਹੈ। ਤੁਸੀਂ ਦੇਖ ਦੇਖਿਆ ਹੀ ਹੈ ਕਿ ਬਾਰਿਸ਼ਾਂ ਹੋਈਆਂ ਨੇ ਤੇ ਸੜਕਾਂ ਦਾ ਬੁਰਾ ਹਾਲ ਹੈ। ਉਹ ਤੋਂ ਪਹਿਲੇ ਵੀ ਕੋਈ ਸੜਕ ਨਹੀਂ ਬਣੀ ਤੇ ਹੁਣ ਲੋਕਾਂ ਨੂੰ ਇੰਨੀ ਪਾਣੀ ਦੀ ਪ੍ਰੋਬਲਮ ਆ ਰਹੀ ਹੈ। ਮੇਰੇ ਵਾਰਡ 'ਚ ਕਿੰਨੀਆਂ ਗਲੀਆਂ ਨੇ ਜਿਹੜੀਆਂ ਜਿੱਥੇ ਲੋੜ ਹੈ ਸੜਕ ਬਣਨ ਦੀ, ਕਿੰਨੇ ਐਕਸੀਡੈਂਟ ਹੋ ਰਹੇ ਨੇ ਉਸ ਕਾਰਨ। ਇਹ ਸੜਕਾਂ ਦਾ ਪ੍ਰੋਬਲਮ ਤੇ ਪਾਣੀ ਜਿਹੜੀ ਕਿ ਡਾਇਰ ਨੈਸੈਸਿਟੀ ਹੈ ਇੱਕ ਬੰਦੇ ਦੀ, ਜਿਹੜੀ ਕਿ ਉਹਨੂੰ ਮਿਲਣੀ ਚਾਹੀਦੀ ਹੈ, ਉਹਦੇ ਵਾਸਤੇ ਵੀ ਉਹਨਾਂ ਨੂੰ ਕਿੰਨੀ ਕੁ ਵਾਰੀ ਅਸੀਂ ਰਿਕੁਐਸਟ ਕਰਕੇ ਤੇ ਕਿੰਨੀ ਕੁ ਵਾਰੀ ਬੰਦਿਆਂ ਨੂੰ ਕਹਿਣਾ ਪੈਂਦਾ ਹੈ, ਤੇ ਕਾਰਪੋਰੇਸ਼ਨ ਬਿਲਕੁਲ ਵੀ ਸਾਥ ਨਹੀਂ ਦਿੰਦੀ। ਹਾਈ ਆਫੀਸ਼ੀਅਲਸ ਨੂੰ ਬਹੁਤ ਵਾਰੀ ਰਿਕੁਐਸਟ ਕਰਕੇ ਵੀ ਕਿਹਾ ਹੈ ਤੇ ਹੁਣ ਅਸੀਂ ਸੜਕਾਂ 'ਤੇ ਆਉਣ ਵਾਸਤੇ ਤਿਆਰ ਨੇ, ਜਿੰਨਾ ਕਿ ਕੂੜੇ ਦਾ ਢੇਰ ਬਣਿਆ ਪਿਆ ਹੈ। ਅੰਮ੍ਰਿਤਸਰ ਦੀ ਗੱਲ ਕਰੀਏ ਜਾਂ ਮੇਰੇ ਵਾਰਡ ਦੀ ਗੱਲ ਕਰੀਏ ਤੇ ਬਹੁਤ ਹੀ ਬੁਰਾ ਹਾਲ ਹੈ। ਸਰਕਾਰ ਸਾਡਾ ਬਿਲਕੁਲ ਸਾਥ ਨਹੀਂ ਦੇ ਰਹੀ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਕੰਮ ਹੈਗੇ ਨੇ ਵਾਰਡਾਂ ਦੇ, ਉਹ ਜਲਦ ਤੋਂ ਜਲਦ ਕਰਾਏ ਜਾਣ। ਤੁਹਾਨੂੰ ਪਤਾ ਹੀ ਹੈ, ਮੀਟਿੰਗ ਵੀ ਇੱਕ ਹੋਈ ਸੀ, ਹਾਊਸ ਮੀਟਿੰਗ, ਜਿਹੜੀ ਕਿ ਜਨਵਰੀ ਦੀ ਹੋਈ ਹੋਈ ਹੈ। ਉਸ ਤੋਂ ਬਾਅਦ ਕੋਈ ਮੀਟਿੰਗ ਵੀ ਨਹੀਂ ਹੋਈ ਹੈ, ਜਿਹਦੇ ਨਾਲ ਕਿ ਇਹ ਕਾਉਂਸਲਰ ਸਾਰੇ ਹੀ ਪਰੇਸ਼ਾਨ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਕੰਮ ਜਿਹੜੇ ਨੇ, ਲੋਕਾਂ ਦੇ ਕੰਮ ਨੇ, ਉਹ ਅਰਲੀਐਸਟ ਪੋਸੀਬਲ ਹੋਣੇ ਚਾਹੀਦੇ।
ਸਪਲਾਈ ਨੂੰ ਲੈ ਕੇ ਵੀ ਕੋਈ ਪ੍ਰੋਬਲਮ ਹੈਗੀ?
ਵਾਰਡ ਵਿੱਚ ਸਾਡੇ ਲਾਰੈਂਸ ਰੋਡ ਵਿੱਚ ਮੇਨ ਸਾਡਾ ਪੋਸ਼ ਏਰੀਆ ਹੈ ਵਾਰਡ ਪੰਜ ਅੰਮ੍ਰਿਤਸਰ ਦਾ, ਤੇ ਇੱਥੇ ਹੀ ਇੰਨੀਆਂ ਪ੍ਰੋਬਲਮਸ ਸਾਨੂੰ ਫੇਸ ਕਰਨੀਆਂ ਪੈ ਰਹੀਆਂ ਹੈ ਜਿੰਨਾ ਕਿ ਕਿਉਂਕਿ ਤੁਹਾਨੂੰ ਪਤਾ ਹੈ ਪਹਿਲੇ ਦਾ ਵੀ ਕੋਈ ਸਰਕਾਰ ਨੇ ਕੰਮ ਨਹੀਂ ਕਰਾਇਆ ਹੋਇਆ। ਜਿਹੜੀ ਸੜਕਾਂ ਨੇ ਉਹ ਬੈਠ ਗਈਆਂ ਹੋਈਆਂ ਨੇ, ਉਹਨਾਂ 'ਤੇ ਟੋਏ ਪਏ ਹੋਏ ਨੇ ਤੇ ਲੋਕਾਂ ਜਦੋਂ ਡਰਾਈਵ ਕਰਦੇ ਨੇ ਜਾਂ ਲਾਈਟਾਂ ਲੈ ਲਓ, ਲਾਈਟ ਇੰਨੀ ਕਿ ਘੱਟ ਵੋਲਟੇਜ ਦੀ ਲਾਈਟਾਂ ਪ੍ਰੋਵਾਈਡ ਕੀਤੀਆਂ ਨਹੀਂ ਗਈਆਂ, ਤੇ ਹਜੇ ਜਿਹੜੀਆਂ ਲਾਈਟਾਂ ਲੱਗੀਆਂ ਨੇ ਉਹ ਵੀ ਇੰਨੀ ਘੱਟ ਵੋਲਟੇਜ ਦੀਆਂ ਨੇ ਕਿ ਉਹ ਚਾਨਣਾ ਹੁੰਦਾ ਹੀ ਨਹੀਂ ਹੈ। ਤੇ ਦੱਸੋ ਕਿੱਥੋਂ ਕੀ ਅਸੀਂ ਸੋਚ ਸਕਦੇ ਹਾਂ ਕਿ ਠੀਕ ਨਾਲ ਸਾਰਾ ਆਪਣਾ ਚੱਲ ਪੈਣਗੇ? ਅਸੀਂ ਸੜਕਾਂ ਦੇਖ ਲਈਏ ਜਾਂ ਅਸੀਂ ਸਿਕਿਉਰਿਟੀ ਦੇਖ ਲਈਏ ਜਾਂ ਅਸੀਂ ਦੇਖ ਲਈਏ ਕਿ ਲੋਕਾਂ ਨੂੰ ਜਿਹੜੀ ਸਹੂਲਤਾਂ ਪ੍ਰੋਵਾਈਡ ਕਰ ਕਰ ਕਰਨੀ ਚਾਹੁੰਦੀਆਂ ਚਾਹੀਦੀਆਂ ਨੇ, ਉਹ ਦੇਖ ਲਈਏ, ਕੋਈ ਵੀ ਚੀਜ਼ ਸਿਰੋਂ ਫੜ ਲਓ, ਉਹ ਬਿਲਕੁਲ ਹੀ ਗਲਤ ਹੈਗੀ ਹੈ ਤੇ ਲੋਕਾਂ ਨੂੰ ਬਿਲਕੁਲ ਸਾਰੀ ਪ੍ਰੋਬਲਮਸ ਫੇਸ ਕਰਨੀਆਂ ਪੈ ਰਹੀਆਂ ਨੇ ਬਹੁਤ। ਅਤੇ ਸੜਕਾਂ ਅਸੀਂ ਦਿਆਨੰਦ ਨਗਰ ਦੇਖ ਲਈਏ, ਲਾਰੈਂਸ ਰੋਡ ਦੇਖ ਲਈਏ, ਅਸੀਂ ਜੋਸ਼ੀ ਕਾਲੋਨੀ ਦੇਖ ਲਈਏ, ਬਸੰਤ ਐਵਨਿਊ ਦੇ ਪਾਰਕਸ ਦੇਖ ਲਈਏ, ਜਾਂ ਮੇਰੀ ਵਾਰਡ 'ਚ ਅਰਾਊਂਡ ਸਤਾਰਾਂ ਅਠਾਰਾਂ ਪਾਰਕਸ ਪੈਂਦੇ ਨੇ। ਉਹਨਾਂ ਪਾਰਕਸ ਵਿੱਚ ਟਾਈਲਾਂ ਦੇ ਵਰਕ, ਪੇਂਟ ਦੇ ਵਰਕ, ਸਵਿੰਗਸ, ਸਾਰੇ ਝੂਲੇ ਵੀ ਲੱਗਣੇ ਚਾਹੀਦੇ ਆ, ਜਿਹੜੇ ਕਿ ਬੱਚਿਆਂ ਨੂੰ ਅਸੀਂ ਮੋਟੀਵੇਟ ਕਰੀਏ ਤਾਂ ਕਿ ਉਹ ਬਾਹਰ ਆ ਕੇ ਆਪਣੀ ਪੜ੍ਹਾਈ ਤੋਂ ਇਲਾਵਾ ਵੀ ਥੋੜ੍ਹੀ ਖੁੱਲ੍ਹੀ ਹਵਾ ਵਿੱਚ ਸਾਹ ਲੈਣ, ਥੋੜ੍ਹਾ ਜਿਹਾ ਉਹਨਾਂ ਦਾ ਸਟਰੈਸ ਰਿਲੀਵ ਹੋਏ। ਬਟ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਹੋਣੀਆਂ ਚਾਹੀਦੀਆਂ ਨੇ, ਉਹ ਇੰਨੇ ਸਾਲਾਂ ਤੋਂ ਵੀ ਨਹੀਂ ਹੋਈ ਅਤੇ ਹੁਣੇ ਵੀ ਤੁਸੀਂ ਦੇਖ ਸਕਦੇ ਹੋ ਕਿ ਅੱਠ ਮਹੀਨੇ ਹੋਣ ਨੂੰ ਆ ਗਏ ਹੈ ਅਤੇ ਕਾਰਪੋਰੇਸ਼ਨ ਬਿਲਕੁਲ ਸੁੱਤੀ ਹੋਈ ਹੈ। ਕਾਰਪੋਰੇਸ਼ਨ ਵਿੱਚੋਂ ਤੁਸੀਂ ਦੇਖ ਸਕਦੇ ਹੋ ਕਿ ਸਾਨੂੰ ਸਹਿਯੋਗ ਬਿਲਕੁਲ ਨਹੀਂ ਮਿਲ ਰਿਹਾ। ਇੰਨੀ ਵਾਰੀ ਉਹਨਾਂ ਨੂੰ ਰਿਕੁਐਸਟ ਕਰਕੇ ਵੀ ਉਹਨਾਂ ਨੂੰ ਕਹਿਣਾ ਪੈਂਦਾ ਕਿ ਇਹ ਸਾਡੇ ਵਾਰਡ ਦੇ ਕੰਮ ਹੈਗੇ ਨੇ। ਜੇ ਤੁਸੀਂ ਆਫੀਸ਼ੀਅਲਸ ਦੇਖ ਲਓ ਜਾਂ ਤੁਸੀਂ ਵਰਕਰਸ ਦੇਖ ਲਓ, ਸਾਨੂੰ ਬਹੁਤ ਹੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਤੇ ਫਿਰ ਜਾ ਕੇ ਅਸੀਂ ਆਪਣੇ ਆਪੇ ਵੀ ਲੱਗੇ ਹੁੰਦੇ ਹਾਂ, ਕਿਉਂਕਿ ਆਪੇ ਵੀ ਕਿੰਨੇ ਕੰਮ ਲੋਕਾਂ ਦੇ ਅਸੀਂ ਕਰਾਈ ਜਾਂਦੇ ਹਾਂ, ਬਟ ਕਾਰਪੋਰੇਸ਼ਨ ਤੋਂ ਸਾਨੂੰ ਸਹਿਯੋਗ ਨਹੀਂ ਮਿਲ ਰਿਹਾ, ਜਿਹਦੇ ਕਾਰਨ ਕਿ ਸਾਡਾ ਕੰਮ ਵਾਰਡ ਦਾ ਇੰਨਾ ਡਿਲੇ ਹੋਇਆ ਅਤੇ ਲੋਕਾਂ ਨੂੰ ਬਹੁਤ ਮੁਸ਼ਕਿਲਾਂ ਫੇਸ ਕਰਨੀਆਂ ਪੈ ਰਹੀਆਂ ਨੇ।
ਵਾਟਰ ਸਪਲਾਈ, ਸੀਵਰੇਜ ਦੀ ਵੀ ਬੜੀ ਪ੍ਰੋਬਲਮ ਹੈਗੀ ਇਲਾਕੇ 'ਚ।
ਇਲਾਕੇ 'ਚ ਤੁਸੀਂ ਦੇਖ ਸਕਦੇ ਹੋ ਕਿ ਵਾਟਰ ਸਪਲਾਈ ਦੀ ਬੜੀ ਜ਼ਿਆਦਾ ਪ੍ਰੋਬਲਮ ਹੈਗੀ ਹੈ। ਲੋਕਾਂ ਨੂੰ ਪਾਣੀ ਪੀਣ ਨੂੰ ਬਹੁਤ ਹੀ ਗੰਦਾ ਮਿਲਦਾ ਪਿਆ ਜਿਹੜਾ ਕਿ ਆਉਂਦਾ ਪਿਆ, ਅਤੇ ਲੋਕ ਕਾਫੀ ਬਿਮਾਰ ਹੋ ਰਹੇ ਨੇ, ਜਿਹੜੀ ਕਿ ਅਸੀਂ ਦੋ ਤਿੰਨ ਮਹੀਨਿਆਂ ਤੋਂ ਫੇਸ ਕਰ ਰਹੇ ਹਾਂ ਸਿਚੁਏਸ਼ਨ, ਪਰ ਉਹਦੀ ਹਜੇ ਤੱਕ ਵੀ ਕੋਈ ਸੁਣਵਾਈ ਨਹੀਂ ਹੋਈ ਅਤੇ ਹਜੇ ਤੱਕ ਵੀ ਠੀਕ ਪਾਣੀ ਲੋਕਾਂ ਨੂੰ ਨਹੀਂ ਮਿਲਿਆ। ਸੀਵਰੇਜ ਦੇਖ ਸਕਦੇ ਹੋ, ਉਹਦਾ ਵੀ ਬੁਰਾ ਹਾਲ ਹੈ, ਜਿੱਥੇ ਕਿ ਥੋੜ੍ਹੀ ਜਿਹੀ ਬਾਰਿਸ਼ ਹੁੰਦੀ ਹੈ ਅਤੇ ਸਾਰਾ ਸੀਵਰੇਜ ਬੈਕ ਮਾਰਦਾ। ਅਤੇ ਇਹ ਕਦੋਂ ਹੋਏਗੀ? ਜੇ ਚਾਰ ਸਾਲਾਂ ਤੋਂ ਨਹੀਂ ਕੀਤਾ, ਹੁਣ ਅੱਠ ਮਹੀਨੇ ਹੋ ਗਏ, ਅਸੀਂ ਵੇਟ ਹੀ ਕਰ ਰਹੇ ਹਾਂ ਕਿ ਸਾਨੂੰ ਕਾਰਪੋਰੇਸ਼ਨ ਤੋਂ ਸਹਿਯੋਗ ਮਿਲੇ ਅਤੇ ਅਸੀਂ ਉਹ ਕੰਮ ਕਰਾਈਏ।
ਝੂਲੇ ਵਗੈਰਾ ਵੀ ਲੱਗੇ ਆ ਕਿ ਜਾਂ ਤੁਸੀਂ ਲਗਵਾਓਗੇ? ਕਿੰਨਾ ਕੁ ਤੁਹਾਨੂੰ
ਪਾਰਕ ਸਾਡੇ ਮੇਰੇ ਵਾਰਡ 'ਚ ਅਰਾਊਂਡ ਸਤਾਰਾਂ ਅਠਾਰਾਂ ਪਾਰਕ ਹੈਗੇ ਨੇ, ਜਿਹੜੇ ਕਿ ਉਹਨਾਂ ਨੂੰ ਡਿਵਲਪਮੈਂਟ ਦੀ ਲੋੜ ਹੈਗੀ ਹੈ। ਉਹਨਾਂ ਦੇ ਪੇਂਟ ਲੈ ਲਓ ਜਾਂ ਝੂਲੇ ਲੈ ਲਓ, ਜਿਹੜੇ ਕਿ ਬੱਚਿਆਂ ਵਾਸਤੇ ਜ਼ਰੂਰੀ ਨੇ, ਜਿਹੜੇ ਕਿ ਸਾਡੇ ਓਲਡ ਏਜ ਲੋਕ ਨੇ, ਉਹ ਬਾਹਰ ਜਾ ਕੇ ਖੁੱਲ੍ਹੀ ਹਵਾ ਵਿੱਚ ਸਾਹ ਲੈ ਸਕਣ, ਉਹਨਾਂ ਨੂੰ ਕੋਈ ਪਲਾਂਟ ਪ੍ਰੋਵਾਈਡ ਹੋ ਸਕਣ, ਉਹਨਾਂ ਦੀ ਦੇਖ ਰੇਖ, ਟਾਈਲ ਵਰਕ ਹੋਇਆ ਹੋਏ ਤਾਂ ਕਿ ਕੋਈ ਡਿੱਗੇ ਨਹੀਂ, ਜਿਹੜੇ ਕਿ ਸਾਡੇ ਮੇਰੇ ਵਾਰਡ ਵਿੱਚ ਹੈਗੇ ਨੇ ਬਹੁਤ, ਪਰ ਉਹਨਾਂ ਦੀ ਡਿਵਲਪਮੈਂਟ ਵੀ ਬਹੁਤ ਪਿੱਛੇ ਹੋ ਗਈ ਹੈ ਅਤੇ ਉਹਨਾਂ ਦੀ ਜਲਦ ਤੋਂ ਜਲਦ ਉਹਨਾਂ ਦੀ ਡਿਵਲਪਮੈਂਟ ਵੀ ਹੋਣੀ ਚਾਹੀਦੀ ਹੈ।
ਸ਼੍ਰੀ ਰਾਮ ਅਰੋੜਾ ਜੀ ਵੀ ਮੇਅਰ ਰਹੇ ਨੇ, ਕੰਮ ਕਰਦੇ ਰਹੇ ਵਿਕਾਸ ਦੇ ਸ਼ਹਿਰ ਦੇ ਵਿੱਚ। ਤੁਸੀਂ ਉਹਨਾਂ ਦੇ ਪਰਿਵਾਰ ਦੇ ਵਿੱਚ ਹੋ, ਉਹਨਾਂ ਦੇ ਮਨ 'ਚ ਨਹੀਂ ਆਇਆ ਕਿ ਇਸ ਤਰ੍ਹਾਂ ਮੈਂਬਰ ਪਰਿਵਾਰ ਦੇ ਆ ਫਿਰ ਵੀ ਅਣਦੇਖੀ ਕੀਤੀ ਜਾ?
ਬਿਲਕੁਲ ਜੀ, ਤੁਸੀਂ ਤੁਹਾਨੂੰ ਪਤਾ ਹੀ ਹੈ, ਸਾਰੇ ਜਾਣਦੇ ਹੈ ਕਿ ਮੇਰੇ ਫਾਦਰ ਇਨ ਲਾਅ ਨੇ ਕੰਮ ਕੀਤਾ ਹੈ ਅਤੇ ਇੰਨੇ ਸਾਲਾਂ ਤੋਂ ਉਹਨਾਂ ਦੇ ਨਾਲ ਅਸੀਂ ਐਜ਼ ਪਰਿਵਾਰ ਜੁੜੇ ਰਹੇ ਹਾਂ ਤੇ ਦੇਖਦੀ ਆਈ ਹਾਂ ਮੈਂ ਕਿ ਕੰਮ ਕਰਕੇ ਵਿਖਾਇਆ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈ ਕਿ ਨਹੀਂ ਕੀਤਾ। ਪਰ ਹੁਣ ਹੁਣ ਜਦੋਂ ਲੋੜ ਹੈ, ਹੁਣ ਜਦੋਂ ਦੁਬਾਰਾ ਸਰਕਾਰ, ਹੁਣ ਚਾਰ ਸਾਲ ਇਹਨਾਂ ਦੀ ਸਰਕਾਰ ਨੂੰ ਹੋ ਗਈ ਹੈ, ਆਪੋਜੀਸ਼ਨ ਨੂੰ ਹੋ ਗਈ ਹੈ, ਤੇ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਤੇ ਨਾਲ ਜਿਹੜੀਆਂ ਡਿਫੀਕਲਟੀਜ਼ ਫੇਸ ਕਰਨੀਆਂ ਪੈ ਰਹੀਆਂ, ਫਿਰ ਵੀ ਅਸੀਂ ਕੰਮ ਕਰਾਉਣ ਨੂੰ ਤਿਆਰ ਹਾਂ ਤੇ ਕਦੀ ਵੀ ਪਿੱਛੇ ਨਹੀਂ ਹੋਵਾਂਗੀ। ਮੈਂ ਲੈ ਲਾਂ ਜਾਂ ਮੇਰੇ ਪਰਿਵਾਰ ਤੋਂ ਕੋਈ ਵੀ ਲੈ ਲਓ, ਅਸੀਂ ਪਿੱਛੇ ਨਹੀਂ ਹਾਂ ਤੇ ਲੋਕਾਂ ਦੇ ਕੰਮ ਕਰਾ ਕੇ ਹੀ ਸਾਹ ਲਵਾਂਗੇ। ਮੈਂ ਇਹੀ ਕਹਿਣਾ ਚਾਹਾਂਗੀ ਮੇਅਰ ਸਾਹਿਬ ਨੂੰ ਤੇ ਕਮਿਸ਼ਨਰ ਸਾਹਿਬ ਨੂੰ ਕਿ ਜਲਦ ਤੋਂ ਜਲਦ ਵਾਰਡ ਦੇ ਕੰਮ ਕਰਾਏ ਜਾਣ। ਜਿੰਨੀ ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ, ਪਾਣੀ ਪੀਣ ਦਾ ਲੈ ਲਓ ਜਾਂ ਸੀਵਰ ਦਾ ਲੈ ਲਓ, ਉਹ ਸਾਰੇ ਸੜਕਾਂ ਦੇ ਲੈ ਲਓ, ਸਾਰੇ ਕੰਮ ਜਲਦ ਤੋਂ ਜਲਦ ਕਰਾਏ ਜਾਣ ਤੇ ਸਾਡੇ ਕੰਮ ਕਿਤੇ ਵੀ ਰੋਕੇ ਨਾ ਜਾਣ। ਹਾਊਸ ਮੀਟਿੰਗ ਜਿਹੜੀ ਸਾਡੀ ਕੀ ਪੈਂਡਿੰਗ ਹੈ, ਉਹ ਵੀ ਜਲਦ ਤੋਂ ਜਲਦ ਕਰਾ ਕੇ ਤੇ ਸਾਡੇ ਸਾਰੇ ਕੰਮ ਹੋਣ। ਜਿਹੜੇ ਕਿ ਬਿਊਟੀਫਿਕੇਸ਼ਨ ਵੀ ਰਿਕੁਆਇਰਡ ਹੈ ਸਾਡੀ ਪਾਰਕਸ ਦੀ, ਉਹ ਵੀ ਜਲਦ ਤੋਂ ਜਲਦ ਹੋ ਜਾਣੀ ਚਾਹੀਦੀ ਹੈ, ਜਿਸ ਕਾਰਨ ਲੋਕਾਂ ਨੂੰ ਇੰਨੀ ਪ੍ਰੋਬਲਮ ਆ ਰਹੀ ਹੈ। ਤੇ ਇਹ ਸਪੈਸ਼ਲ ਰਿਕੁਐਸਟ ਹੈ ਉਹਨਾਂ ਕਾਰਪੋਰੇਸ਼ਨ ਨੂੰ।
ਜਿਹੜੇ ਆਏ ਆ ਪੰਜਾਬ 'ਚ, ਕਿਸ ਤਰ੍ਹਾਂ ਵੇਖਦੇ ਹੋ ਪੰਜਾਬ ਸਰਕਾਰ ਦਾ ਰੋਲ, ਕਿਸ ਤਰ੍ਹਾਂ ਦੇਖਦੇ ਹੋ ਤੇ ਕੇਂਦਰ ਸਰਕਾਰ ਦਾ, ਬੀਜੇਪੀ ਦਾ ਰੋਲ ਕਿਸ ਤਰ੍ਹਾਂ ਦਾ ਦੇਖਦੇ ਹੋ ਕਿਸਾਨਾਂ ਪ੍ਰਤੀ?
ਕੇਂਦਰ ਸਰਕਾਰ ਹੜ੍ਹ ਪੀੜਤਾਂ ਲਈ ਹਮੇਸ਼ਾ ਹੀ ਨਾਲ ਖੜ੍ਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਸਾਡੇ ਮਿਨਿਸਟਰ ਆਏ ਨੇ ਤੇ ਅੱਗੇ ਵੀ ਮਿਨਿਸਟਰ ਆ ਰਹੇ ਨੇ, ਤੇ ਸੋਲਾਂ ਸੌ ਕਰੋੜ ਰੁਪਏ ਦੀ ਸੈਂਕਸ਼ਨ ਜਿਹੜੀ ਹੋਈ ਹੈ, ਉਹ ਹੜ੍ਹ ਪੀੜਤਾਂ ਵਾਸਤੇ ਹੀ ਹੋਈ ਹੈ। ਇਹਨਾਂ ਪਿੰਡਾਂ ਵਿੱਚ ਬੀਜੇਪੀ ਸਰਕਾਰ ਲੱਗੀ ਰਹੀ ਹੈ ਤੇ ਹਜੇ ਵੀ ਉਹਨਾਂ ਦੀ ਸਾਰੀ ਸਹੂਲਤਾਂ ਵਾਸਤੇ ਪ੍ਰੋਵਾਈਡ ਕਰਨ ਵਾਸਤੇ ਸਾਰੇ ਤਤਪਰ ਨੇ, ਤਿਆਰ ਨੇ। ਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅੱਗੇ ਤੋਂ ਵੀ ਹੋਰ ਫੰਡ ਵੀ ਅਨਾਉਂਸ ਹੋਣਗੇ, ਜਦੋਂ ਕਿ ਲੋਕਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ ਉਹ ਵੀ ਕੀਤੀ ਜਾਏਗੀ। ਅਸੀਂ ਸਾਰੇ ਨਾਲ ਹਾਂ ਤੇ ਇਹ ਅਸੀਂ ਪੰਜਾਬ ਨੂੰ ਦੁਬਾਰਾ ਹਰਾ ਭਰਿਆ ਕਰਨ ਵਾਸਤੇ। ਪੰਜਾਬ ਸਰਕਾਰ ਤਾਂ ਕੋਈ ਸਕੀਮ ਨਹੀਂ ਦੇ ਰਹੀ। ਤੁਸੀਂ ਦੇਖ ਸਕਦੇ ਹੋ ਕਿ ਆਯੁਸ਼ਮਾਨ ਦੀ ਇੰਨੀ ਦੇਰ ਤੋਂ ਸਕੀਮ ਚੱਲਦੀ ਪਈ ਹੈ, ਉਹਨੂੰ ਕੈਂਸਲ ਕਰਾ ਕੇ ਇਹਨਾਂ ਨੇ ਜਿਹੜੇ ਆਪਣੇ ਦਸ ਲੱਖ ਦੀ ਸਕੀਮ ਹੈਗੀ ਹੈ, ਉਹ ਹਜੇ ਅਨਾਉਂਸਮੈਂਟ ਹੀ ਕੀਤੀ ਹੈ ਤੇ ਹਜੇ ਸ਼ੁਰੂ ਵੀ ਨਹੀਂ ਕੀਤੀ। ਜਿਹੜੀ ਕਿ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੀ ਜਿਹੜੀ ਇਹਨਾਂ ਨੇ ਪ੍ਰੋਮਿਸ ਕੀਤੀ ਸੀ, ਹਜੇ ਉਹ ਵੀ ਇਹਨਾਂ ਕੋਲੋਂ ਫਾਈਨਲ ਨਹੀਂ ਹੋਈ, ਤੇ ਇਹ ਲੋਕਾਂ ਨੂੰ ਕਿੱਥੋਂ ਦਸ ਲੱਖ ਦਾ ਬੀਮਾ ਜਿਹੜਾ ਕਹਿੰਦੇ ਪਏ ਨੇ ਉਹ ਦੇ ਦੇਣਗੇ? ਇਹ ਸਿਰਫ ਝੂਠ ਦੀ ਸਰਕਾਰ ਹੈ, ਸਿਰਫ ਆਪਦਾ ਦੀ ਸਰਕਾਰ ਹੈ, ਇਹਨਾਂ ਕੋਲ ਕੁਝ ਨਹੀਂ ਹੈਗਾ ਤੇ ਇਹ ਬਿਲਕੁਲ ਹੀ ਲੋਕੀ ਪਛਾਣ ਗਏ ਨੇ ਇਹਨਾਂ ਨੂੰ। ਤੇ ਤੁਸੀਂ ਆਪ ਡਿਸੀਜਨ ਲੈ ਸਕਦੇ ਹੋ ਕਿ ਕਿਹੜੀ ਸਰਕਾਰ ਕੰਮ ਕਰ ਰਹੀ ਹੈ ਤੇ ਕਿਹੜੀ ਨਹੀਂ। ਮੋਦੀ ਸਰਕਾਰ ਹਰ ਵੇਲੇ ਤਿਆਰ ਹੈ, ਸੈਂਟਰ ਤੋਂ ਇੰਨੇ ਫੰਡ ਆਉਂਦੇ ਨੇ, ਇਹ ਕੀ ਕਰਦੇ ਨੇ ਕੋਈ ਵੇਰਵਾ ਨਹੀਂ ਹੈ ਤੇ ਲੋਕਾਂ ਦੀ ਕੋਈ ਹੈਲਪ ਨਹੀਂ ਹੋ ਰਹੀ ਹੈ। ਤੇ ਮੋਦੀ ਸਰਕਾਰ ਨੇ ਜਿਹੜੀ ਜੀਐਸਟੀ ਦੇ ਰੇਟ ਘੱਟ ਕੀਤੇ ਨੇ, ਉਹ ਬਹੁਤ ਹੀ ਵਧੀਆ ਸਾਨੂੰ ਤੋਹਫਾ ਮਿਲਿਆ ਹੈ ਸਾਰੀ ਲੋਕਾਂ ਨੂੰ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਕਿ ਸਾਡੀ ਲੋੜਵੰਦ ਦੀ, ਜ਼ਰੂਰਤਮੰਦ ਦੀ ਚੀਜ਼ਾਂ ਨੇ, ਉਹ ਘਰ ਤੋਂ ਲੈ ਕੇ ਵਪਾਰ ਤੱਕ ਲੋਕਾਂ ਨੂੰ ਇਹਦਾ ਬਹੁਤ ਫਾਇਦਾ ਹੋਇਆ ਹੈ ਤੇ ਈਵਨ ਟ੍ਰੇਡ ਵਿੱਚ ਵੀ ਵਾਧਾ ਪਾਇਆ ਮੋਦੀ ਸਰਕਾਰ ਨੇ, ਜਿਹੜਾ ਕਿ ਦੀਵਾਲੀ ਤੋਂ ਪਹਿਲਾਂ ਸਾਨੂੰ ਬਹੁਤ ਵਧੀਆ ਤੋਹਫਾ। ਤੇ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਲੋਕਾਂ ਨੂੰ ਦੇਣਾ ਚਾਹੁੰਦੀ ਹਾਂ ਤੇ ਖਾਸ ਤੌਰ ਤੇ ਇਹ ਕਹਿਣਾ ਚਾਹੁੰਦੀ ਹਾਂ ਕਿ ਤਿਉਹਾਰ ਖੁਸ਼ੀ ਮਨਾਉਣ ਦੇ ਦਿਨ ਹੈ, ਆਪਸ ਵਿੱਚ ਰਲ ਮਿਲ ਕੇ ਰਹਿਣ ਦੇ ਦਿਨ ਹੈ, ਪਰ ਤੁਸੀਂ ਜਿਹੜੀ ਵੀ ਖਰੀਦਦਾਰੀ ਕਰੋ ਉਹ ਸਵਦੇਸ਼ੀ ਕਰੋ। ਸਾਡੇ ਦੇਸ਼ ਦਾ ਵਪਾਰ ਵਧਣਾ ਤਾਂ ਹੀ ਵਧੇਗਾ ਜੇ ਅਸੀਂ ਦੇਸ਼ ਦੀ ਬਣੀਆਂ ਹੋਈਆਂ ਚੀਜ਼ਾਂ ਇਸਤੇਮਾਲ ਕਰਾਂਗੇ ਤੇ ਉਹਨੂੰ ਹੀ ਵਾਧਾ ਪਾਵਾਂਗੇ, ਜਿਹਦੇ ਨਾਲ ਸਾਡਾ ਵਪਾਰ ਵਧੇਗਾ, ਸਾਡਾ ਦੇਸ਼ ਵਧੇਗਾ।
ਬਤੀਤ ਕਰਦੇ ਆ।
ਦੇਖੋ ਜੀ, ਲੇਡੀਜ਼ ਘਰ ਵੀ ਦੇਖਦੀਆਂ ਨੇ, ਬਾਹਰ ਵੀ ਦੇਖਦੀਆਂ ਨੇ। ਸਾਨੂੰ ਲੱਗਦਾ ਕਿ ਦੇਣ ਹੁੰਦੀ ਹੈ ਲੇਡੀਜ਼ ਵਿੱਚ ਇੱਕ, ਸਾਡੇ ਇੱਕ ਨਹੀਂ, ਦੋ ਨਹੀਂ ਆ, ਸਾਡੇ ਅੱਠ ਹੱਥ ਹੁੰਦੇ ਨੇ ਜਿਹੜੇ ਕਿ ਅਸੀਂ ਮਲਟੀ ਟਾਸਕ ਬਹੁਤ ਵਧੀਆ ਤਰ੍ਹਾਂ ਕਰ ਸਕਦੇ ਹਾਂ। ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਲੇਡੀਜ਼ ਆਉਂਦੀਆਂ ਵੀ ਨੇ ਘਰੇ ਤੇ ਬਹੁਤ ਮੋਟੀਵੇਟ ਵੀ ਹੁੰਦੀਆਂ ਨੇ ਤੇ ਦੇਖਦੀਆਂ ਨੇ ਕਿ ਤੁਸੀਂ ਮੈਡਮ ਵਧੀਆ ਕੰਮ ਕਰ ਰਹੇ ਹੋ। ਤੇ ਜਦੋਂ ਤੱਕ ਵੀ ਪਾਰਟੀ ਮੈਨੂੰ ਅੱਗੇ ਤੱਕ ਵੀ ਮੌਕਾ ਦਿੰਦੀ ਰਹੇਗੀ ਤੇ ਮੈਂ ਲੋਕਾਂ ਦੇ ਵਿੱਚ ਲੋਕਾਂ ਦਾ ਕੰਮ ਕਰਦੀ ਰਵਾਂਗੀ, ਪਿੱਛੇ ਨਹੀਂ ਹਟਾਂਗੀ ਕਦੇ ਵੀ।